ਵਜੇ ਦੀ ਘਟਨਾ ਹੈਗੀ ਆ। 12:30 ਵਜੇ ਤੱਕ ਤਾਂ ਮੈਂ ਦੁਕਾਨ 'ਤੇ ਸੀਗਾ। ਉਸ ਤੋਂ ਬਾਅਦ ਅਸੀਂ ਖਾਣਾ ਖਾਣ ਚਲੇ ਗਏ। ਉਸ ਤੋਂ ਬਾਅਦ ਪਾਪਾ ਇਕੱਲੇ ਆਏ ਸੀਗੇ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਇਕੱਲਾ ਦੇਖ ਕੇ ਬਿਲਕੁਲ ਨਾਲ ਆਪ ਵੀ ਨਾਲ ਅੰਦਰ ਚਲੇ ਆਏ ਅਤੇ ਉਸ ਤੋਂ ਬਾਅਦ ਜੋ ਆ ਕੇ ਪਾਪਾ ਨੂੰ ਕਹਿੰਦਾ ਮੈਂ ਚੈਨ ਦੇਖਣੀ ਆ। ਜਦੋਂ ਪਾਪਾ ਨੇ ਚੈਨ ਦਿਖਾਈ ਤਾਂ ਡੱਬਾ ਖੋਲ੍ਹਿਆ, ਫਿਰ ਚੈਨ ਦੇ ਨਾਲ ਨਾਲ ਕਹਿੰਦਾ ਮੈਂ ਅੰਗੂਠੀ ਵੀ ਚਾਹੀਦੀ ਆ। ਕਹਿੰਦਾ ਮੈਂ ਆਪਣੀ ਭੈਣ ਨੂੰ ਰੱਖੜੀ, ਆਪਣੀ ਭੈਣ ਨੂੰ ਪੰਜੀਰੀ ਵਾਸਤੇ ਅੰਗੂਠੀ ਦੇਣੀ ਹੈ। ਜਦੋਂ ਪਾਪਾ ਕਹਿੰਦੇ ਮੈਂ ਅੰਗੂਠੀ ਹੈ ਵੀ ਸਾਡੇ ਕੋਲ ਅੰਗੂਠੀ ਹੈ ਨਹੀਂ, ਤਾਂ ਉਸ ਟਾਈਮ ਫਿਰ ਕਹਿੰਦਾ ਵੀ ਮੈਨੂੰ ਸਰ ਜ਼ਰੂਰੀ ਚਾਹੀਦੀ ਮੈਨੂੰ, ਅਤੇ ਪਾਪਾ ਕਹਿੰਦੇ ਫਿਰ ਮੈਂ ਬਾਹਰੋਂ ਲਿਆ ਕੇ ਦੇ ਦਿੰਦਾ। ਜਦੋਂ ਪਾਪਾ ਨੇ ਲੈ ਕੇ ਜਦੋਂ ਗਏ, ਉਸ ਤੋਂ ਬਾਅਦ ਉਹ ਬਾਹਰ ਖੜ੍ਹਾ ਰਿਹਾ ਹੈਗਾ।
ਉਹਦੀ ਸਕੂਟਰੀ ਲੈ ਗਏ ਸੀਗੇ?
ਹਾਂਜੀ, ਸਕੂਟਰੀ ਉਹਦੀ ਲੈ ਕੇ ਗਏ ਸੀਗੇ ਅਤੇ ਉਹਨੇ ਆਪਣੀ ਸਕੂਟਰੀ ਚਾਬੀ ਦੇ ਦਿੱਤੀ ਸੀ ਅਤੇ ਨਾਲ ਪਾਪਾ ਸਕੂਟਰੀ ਲੈ ਕੇ ਚਲੇ ਗਏ। ਉਹਦਾ ਪਾਪਾ ਅੱਧੇ ਘੰਟੇ ਬਾਅਦ ਆਏ ਅਤੇ ਨਾਲ ਹੀ ਐਂਟਰ ਕਰਕੇ ਪਹਿਲਾਂ ਪਾਪਾ ਕਹਿੰਦੇ ਵੀ ਮੈਂ ਕੈਸ਼ ਲਊਂਗਾ, ਵੀ ਮੈਂ ਗੂਗਲ ਪੇ ਨਹੀਂ ਕਰਾਉਂਦਾ। ਫਿਰ ਕਹਿੰਦਾ ਵੀ ਚਲੋ ਠੀਕ ਆ ਸਰ, ਅਤੇ ਫਿਰ ਕਹਿੰਦਾ ਮੈਨੂੰ ਸਰ ਕੈਸ਼ ਘੱਟ ਆ ਅਤੇ ਮੈਂ ਗੂਗਲ ਪੇ ਹੀ ਕਰੂੰਗਾ। ਫਿਰ ਕਹਿੰਦਾ ਮੈਂ ਆਪਣੇ ਘਰੋਂ ਪੈਸੇ ਮੰਗਵਾ ਲੈਂਦਾ। ਆਪਣੀ ਮੰਮਾ ਨੂੰ ਫੋਨ ਲਾਇਆ, ਪਤਾ ਨਹੀਂ ਲਾਇਆ, ਪਤਾ ਨਹੀਂ ਨਹੀਂ ਲਾਇਆ। ਉਸ ਤੋਂ ਬਾਅਦ ਉਸਨੇ ਗੂਗਲ ਪੇ 'ਤੇ ਪੈਸੇ ਮੰਗਵਾ ਕੇ ਪਾਪਾ ਨੂੰ ਕਹਿੰਦਾ ਵੀ ਮੈਨੂੰ ਆਪਣਾ ਸਕੈਨਰ ਦੇ ਦਿਓ। ਪਾਪਾ ਨੇ ਆਪਣਾ ਸਕੈਨਰ ਦੇ ਦਿੱਤਾ। ਉਹਨੇ ਆਪਣਾ ਸਿਰਫ ਟੈਕਸਟ ਮੈਸੇਜ ਹੀ ਦਿਖਾ ਕੇ ਕਹਿ ਦਿੱਤਾ ਵੀ ਪਾਪਾ ਕੋਲ ਮੈਸੇਜ ਆ ਗਿਆ। ਉਹ ਸਿਰਫ ਟੈਕਸਟ ਮੈਸੇਜ ਸੀ, ਉਹ ਜੋ ਪਾਪਾ ਨੇ ਗੂਗਲ ਪੇ ਚੈੱਕ ਨਹੀਂ ਕੀਤਾ ਅਤੇ ਉਸ ਤੋਂ ਬਾਅਦ ਅੰਗੂਠੀ ਲੈ ਕੇ ਅਤੇ ਉਹ ਚਲਾ ਗਿਆ। ਜਦੋਂ ਮੈਂ ਸ਼ਾਮ ਨੂੰ ਪਾਪਾ ਨੇ ਮੈਨੂੰ ਚੈੱਕ ਕਰਵਾਇਆ ਵੀ ਪੇਮੈਂਟ ਦੇਖ ਵੀ ਇਹ ਆਈ ਹੈ। ਜਦੋਂ ਮੈਂ ਸ਼ਾਮ ਨੂੰ ਦੁਕਾਨ 'ਤੇ ਆਇਆ ਅਤੇ ਉਸ ਟਾਈਮ ਕੋਈ ਪੇਮੈਂਟ ਉਸਦੇ ਵਿੱਚ ਗੂਗਲ ਪੇ ਵਿੱਚ ਸ਼ੋਅ ਨਹੀਂ ਕਰ ਰਹੀ ਸੀ ਅਤੇ ਜਦੋਂ ਸ਼ੋਅ ਨਹੀਂ ਕੀਤੀ, ਫਿਰ ਅਸੀਂ ਉਸ ਤੋਂ ਬਾਅਦ ਸਾਰਾ ਕੁਛ ਚੈੱਕ ਵਗੈਰਾ ਕੀਤਾ ਅਤੇ ਉਹ ਫਰੋਡ ਨਿਕਲਿਆ। ਟਰੂ ਕਾਲਰ 'ਤੇ ਵੀ ਉਹਦੇ ਅਸੀਂ ਦੇਖਿਆ, ਕੋਈ ਉਹਦਾ ਫੋਨ ਨਹੀਂ ਲੱਗ ਰਿਹਾ ਸੀ। ਟਰੂ ਕਾਲਰ 'ਤੇ ਚੈੱਕ ਕੀਤਾ ਤਾਂ ਉਹਦੇ ਗੋਲਡ ਫਰੋਡ ਦਾ ਨੇਮ ਆ ਰਿਹਾ ਸੀ। ਉਸ ਤੋਂ ਬਾਅਦ ਅਸੀਂ ਐਪਲੀਕੇਸ਼ਨ ਦੇਣ ਲਈ SHO city Dhuri ਕੋਲ ਚਲੇ ਗਏ ਅਤੇ ਉਹਨਾਂ ਨੇ ਸਾਡੀ SHO city Dhuri ਕੋਲ ਚਲੇ ਜਾਣ ਤੋਂ ਬਾਅਦ ਉਹਨਾਂ ਨੇ ਸਾਡੀ ਐਪਲੀਕੇਸ਼ਨ ਰੱਖੀ ਅਤੇ ਉਹਨਾਂ ਨੇ ਕਿਹਾ ਵੀ ਸਵੇਰੇ ਆ ਜਿਓ, ਅਤੇ ਉਸ ਤੋਂ ਬਾਅਦ ਅਸੀਂ ਚਲੇ ਗਏ ਸੀ ਦੁਕਾਨ ਵਧਾ ਕੇ। ਉਸ ਤੋਂ ਬਾਅਦ ਅਜੇ ਤੱਕ ਅਸੀਂ ਕੋਈ ਕਾਰਵਾਈ ਨਹੀਂ।
ਹੋਰ ਲੋਕਾਂ ਨੂੰ ਵੀ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਲੋਕਾਂ ਨੂੰ ਇਹੀ ਅਵੇਅਰ ਕਰਨਾ ਚਾਹੁੰਦੇ ਹਾਂ ਵੀ ਇਹ ਗੂਗਲ ਪੇ ਵਗੈਰਾ ਸਾਰਾ ਕੁਝ, ਜੇ ਗੂਗਲ ਪੇ ਪੇਟੀਐਮ ਪੇਮੈਂਟ ਕਰਾਉਂਦੇ ਹੋ ਤਾਂ ਤੁਸੀਂ ਸਾਰਾ ਕੁਛ ਧਿਆਨ ਨਾਲ ਦੇਖੋ, ਤਾਂ ਉਹਨੂੰ ਅੰਦਰ ਤੱਕ ਦੇਖੋ ਵੀ ਪੇਮੈਂਟ ਆ ਗਈ ਜਾਂ ਇਕੱਲਾ ਟੈਕਸਟ ਮੈਸੇਜ ਦੇ ਭਰੋਸੇ ਨਾ ਰਹੋ। ਸਿਰਫ ਟੈਕਸਟ ਮੈਸੇਜ ਸਿਰਫ ਫਰੋਡ ਕਰ ਰਹੇ ਨੇ ਆਪਣੇ ਨਾਲ ਅਤੇ ਜ਼ਿਆਦਾਤਰ ਇਹੀ ਬਿਹਤਰ ਮੈਂ ਬੇਨਤੀ ਕਰਦਾ ਵੀ ਤੁਸੀਂ ਕੈਸ਼ ਹੀ ਲਓ ਅਤੇ ਬਿਲਕੁਲ ਵੀ ਪੇਮੈਂਟ ਔਨਲਾਈਨ ਨਾ ਕਰਵਾਓ।